ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ। ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਸੁਰਮਾ ਲਿਆਇਆ ਸ਼ਾਵਾ, ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਸੁਰਮਾ ਲਿਆਇਆ ਸ਼ਾਵਾ। ਕਹਿੰਦਾ ਸੁਰਮਾ ਪਾ ਚਾਚੀ ਅੱਖ ਮਲਾ ਚਾਚੀ, ਕਹਿੰਦਾ ਸੁਰਮਾ ਪਾ ਚਾਚੀ ਅੱਖ ਮਲਾ ਚਾਚੀ। ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ। ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਬੰਗਾ ਲਿਆਇਆ ਸ਼ਾਵਾ, ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਬੰਗਾ ਲਿਆਇਆ ਸ਼ਾਵਾ। ਕਹਿੰਦਾ ਬੰਗਾ ਪਾ ਚਾਚੀ ਹੱਥ ਮਲਾ ਚਾਚੀ, ਬੰਗਾ ਪਾ ਚਾਚੀ ਹੱਥ ਮਲਾ ਚਾਚੀ। ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ। ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਸਾੜੀ ਲਿਆਇਆ ਸ਼ਾਵਾ, ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਸਾੜੀ ਲਿਆਇਆ ਸ਼ਾਵਾ। ਕਹਿੰਦਾ ਸਾੜੀ ਪਾ ਚਾਚੀ ਲੱਕ ਹਲਾ ਚਾਚੀ, ਸਾੜੀ ਪਾ ਚਾਚੀ ਲੱਕ ਹਲਾ ਚਾਚੀ। ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ। ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਹਾਰ ਲਿਆਇਆ ਸ਼ਾਵਾ, ਨੀ ਉਹ ਬਾਹਰੋਂ ਆਇਆ ਸ਼ਾਵਾ, ਨੀ ਉਹ ਹਾਰ ਲਿਆਇਆ ਸ਼ਾਵਾ। ਕਹਿੰਦਾ ਹਾਰ ਪਾ ਚਾਚੀ ਦਿਲ ਨਾਲ ਲਾ ਚਾਚੀ, ਹਾਰ ਪਾ ਚਾਚੀ ਦਿਲ ਨਾਲ ਲਾ ਚਾਚੀ। ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ। ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ।